ਪਹਿਲਾਂ ਤਾਂ ਤੁਸੀਂ ਆਪਾਂ ਗੱਲ ਕਰੀ ਤੁਹਾਡੇ ਪਹਿਰਾਵੇ ਦੀ, ਤੁਸੀਂ ਬਹੁਤ ਸੋਹਣਾ ਪਹਿਨਾਵਾ ਪਾ ਰੱਖਿਆ।
ਸ਼ੁਕਰੀਆ ਜੀ।
ਤੇ ਇਹ ਹੱਥਾਂ 'ਚ ਭੈਣੇ ਤੁਸੀਂ ਕੀ ਪਾ ਰੱਖਿਆ? ਇੱਕ ਭੈਣੇ ਆਪਾਂ ਜਿਵੇਂ ਹੁਣ ਪਹਿਨਾਵੇ ਦੀ ਗੱਲ ਕਰਦੇ ਆ ਤੇ ਜ਼ਿਆਦਾਤਰ ਅਸੀਂ ਤੁਹਾਡੀ ਮਤਲਬ ਸੋਸ਼ਲ ਮੀਡੀਆ ਤੇ ਮੈਂ ਤੁਹਾਨੂੰ ਜੁੜਿਆ ਹੋਇਆ ਤੁਹਾਡੇ ਨਾਲ, ਜਦੋਂ ਦੇਖਦਾ ਤੁਸੀਂ ਜ਼ਿਆਦਾਤਰ ਮਤਲਬ ਚਾਦਰੇ ਕੁੜਤੇ 'ਚ ਮੈਂ ਤੁਹਾਨੂੰ ਦੇਖਦਾ।
ਹਾਂਜੀ। ਜੀ। ਕਿਉਂਕਿ ਮਤਲਬ ਕੋਈ ਕੁੜੀ ਕੁੜਤਾ ਚਾਦਰਾ ਪਾਉਂਦੀ ਨਹੀਂ ਨਾ, ਤਕਰੀਬਨ ਸਾਰੀਆਂ ਦੇ ਸੂਟ ਪਾਏ ਹੁੰਦੇ ਆ ਜਾਂ ਜੀਨਾਂ ਪਾਈਆਂ ਹੁੰਦੀਆਂ।
ਪਾਉਂਦੀ ਨਹੀਂ। ਹਾਂ,
ਮੈਨੂੰ ਉੱਦਾਂ ਸ਼ੋਅ ਵਗੈਰਾ ਕਰਦੇ ਤਾਂ 3-4 ਸਾਲ ਹੋ ਗਏ। ਮੈਨੂੰ ਸ਼ੌਂਕ ਬਚਪਨ ਤੋਂ ਹੀ ਸੀ ਗਾਉਣ ਦਾ, ਤੇ ਉੱਦਾਂ ਮੇਰੀ ਸਟੱਡੀ ਮੈਂ BA music 'ਚ ਕੀਤੀ ਹੈ ਤੇ MA ਵੀ ਮਿਊਜ਼ਿਕ 'ਚ ਕੀਤੀ ਆ।
ਅੱਛਾ, ਮਿਊਜ਼ਿਕ ਤੁਸੀਂ ਸਟੱਡੀ ਵੀ ਕੀਤੀ ਹੋਈ ਹੈ?
ਹਾਂਜੀ। ਹਾਂਜੀ, ਸਟੱਡੀ ਮੈਂ BA ਵੀ ਮਿਊਜ਼ਿਕ ਦੀ ਕੀਤੀ ਹੈ ਤੇ MA।
ਇਹ ਨਹੀਂ, ਅੱਜ ਕੱਲ੍ਹ ਤਾਂ ਜਿਹਦਾ ਜੀ ਕਰਦਾ ਚੱਕ ਕੇ ਸਿੰਗਰ ਬਣ ਜਾਂਦਾ, ਤੇ ਇਹਦੇ ਲਈ ਸਟੱਡੀ ਵੀ ਕਰਨੀ ਪੈਂਦੀ ਹੈ?
ਹਾਂਜੀ, ਸਟੱਡੀ ਹਰੇਕ ਸਿੰਗਰ ਲਈ ਜ਼ਰੂਰੀ ਆ। ਵੈਸੇ ਸਟੱਡੀ ਸਾਰਿਆਂ ਲਈ ਜ਼ਰੂਰੀ ਆ, ਪਰ ਸਿੰਗਰ ਲਈ ਵੀ ਜ਼ਰੂਰੀ ਹੈ।
ਇੱਕ ਤੁਹਾਡਾ ਰੀਲ ਵੀ ਵਾਇਰਲ ਹੋਈ ਸੀ ਪਿੱਛੇ ਜਿਹੇ, ਮੈਂ ਦੇਖੀ ਸੀ ਵੀ ਤੁਹਾਡਾ ਬੁੜਾ ਪਰੌਂਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ, ਤੇ ਸੁਣਾਓਗੇ ਕੋਈ ਦੋ ਲਾਈਨਾਂ ਉਹਦੀਆਂ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹੋ ਪੀਰ ਕੋਟਲੇ ਵਾਲੇ ਨੂੰ ਨੀ ਮੰਨ ਕੇ ਛੱਡੀਦਾ, ਨਾ ਬਈ ਮੰਨ ਕੇ ਛੱਡੀਦਾ, ਤੁਹਾਡਾ ਬੁੜਾ ਪਰੌਂਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ, ਤੁਹਾਡਾ ਬੁੜਾ ਪਰੌਂਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ, ਤੁਹਾਡਾ ਬੁੜਾ ਪਰੌਂਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ।
ਇਹ ਗੱਦੀ ਦੇ ਨਾਮ ਤੇ ਆਪਾਂ ਜੇ ਗੱਲ ਕਰੀਏ, ਤੁਸੀਂ ਵੈਸੇ ਪੰਜਾਬ ਤੋਂ, ਕਿਹੜਾ ਪਿੰਡ ਆ ਤੁਹਾਡਾ ਪੰਜਾਬ?
ਹਾਂਜੀ, ਮੇਰਾ ਗਿੱਦੜਬਾਹਾ ਜੀ।
ਗਿੱਦੜਬਾਹਾ, ਬਹੁਤ ਮਤਲਬ ਨਾਮੀ ਪਿੰਡ ਤੋਂ ਅਸੀਂ, ਬਹੁਤ ਮਸ਼ਹੂਰ ਸਿੰਗਰ ਵੀ ਆ ਉੱਥੋਂ, ਗੁਰਦਾਸ ਮਾਨ ਸਾਹਿਬ,
ਹਾਂਜੀ। ਹਾਂਜੀ ਹਾਂਜੀ। ਜੀ ਜੀ। ਹਾਂਜੀ, ਜਾਨੀ ਸ਼ਾਇਰ ਦੀਪਕ ਢਿੱਲੋਂ।
ਜਾਨੀ ਸੇ ਦੀਪਕ ਢਿੱਲੋਂ, ਹਾਂ ਉੱਥੋਂ ਆ।
ਹਾਂਜੀ।
ਤੇ ਉਹ ਤਾਂ ਫਿਰ ਗੋਡ ਗਿਫਟਡ ਤਾਂ ਹੋਣਾ ਹੀ ਸੀ, ਏਰੀਆ ਇਹੋ ਜਿਹਾ ਆ ਜਾਂਦਾ ਸਿੰਗਿੰਗ 'ਚ।
ਬਸ ਜੀ, ਦੁਆਵਾਂ ਤੁਹਾਡੀਆਂ। ਜਦੋਂ ਮੈਂ ਪਹਿਲੀ ਵਾਰ ਗਾ ਕੇ ਰੀਲ ਪਾਈ ਤੇ ਉਹਨੂੰ ਪਹਿਲੀ ਰੀਲ ਚੱਲੀ ਮੇਰੀ, ਕਿਆ ਬਾਤ ਹੈ, ਕਰਨ ਔਜਲੇ ਦਾ ਗਾਣਾ ਗਾਇਆ ਸੀ, ਉਹ 500K ਹੋ ਗਈ ਰਾਤੇ ਰਾਤ।
ਅੱਛਾ,
ਤੇ ਮੈਨੂੰ ਬੜਾ ਖੁਸ਼ੀ ਹੋਈ, ਤੇ ਫਿਰ ਉਹਨੇ ਮਤਲਬ ਰੈਗੂਲਰ ਮੇਰੀਆਂ ਰੀਲਾਂ ਪਾਉਣੀਆਂ ਸਟਾਰਟ ਕੀਤੀਆਂ। ਫਿਰ ਹੌਲੀ ਹੌਲੀ ਮੈਨੂੰ ਪ੍ਰੋਗਰਾਮ ਵੀ ਪੈਣ ਲੱਗ ਗਏ।
ਤੇ ਭੈਣੇ ਤੁਸੀਂ ਪ੍ਰੋਗਰਾਮ ਮਤਲਬ ਲਗਾਤਾਰ ਹੀ ਤੁਹਾਡੇ ਪ੍ਰੋਗਰਾਮ ਲੱਗਦੇ, ਮਹੀਨੇ 'ਚ ਕਿੰਨੇ ਪ੍ਰੋਗਰਾਮ ਲਾ ਅੱਗੇ ਜਿਵੇਂ ਹੁਣ ਤੁਹਾਡੇ ਮਤਲਬ ਨਾਮ ਬਣ ਰਿਹਾ ਵਧੀਆ, ਤੁਸੀਂ ਪ੍ਰੋਗਰਾਮ ਲਾ ਰਹੇ ਹੋ, ਤੇ ਅੱਗੇ ਸੋਚਿਆ ਵੀ ਰੇਟ ਵਧਾ ਦੇਣਾ ਕਿ ਇੱਥੇ ਹੀ ਰੱਖਣਾ?
ਹਾਂਜੀ। ਨਹੀਂ, ਵਧਾਵਾਂਗੇ ਰੇਟ,
ਕਿੰਨਾ ਵਧਾਓਗੇ?
ਕੋਈ ਨਾ ਦੇਖ ਲਾਂਗੇ।
ਨਹੀਂ ਦੱਸੋ ਨਾ ਦਰਸ਼ਕਾਂ ਨੂੰ, ਫਿਰ ਉਸ ਹਿਸਾਬ ਨਾਲ ਅਗਲੀ ਬੁਕਿੰਗ ਲਈ ਉਹ ਤਿਆਰੀ ਰੱਖਣ ਵੀ ਹਾਂ ਇੰਨਾ ਰੇਟ ਹੋ ਜਾਊਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਤੁਹਾਡੇ ਆਪਣੇ ਚੈਨਲ Junction Podcast 'ਤੇ ਸਵਾਗਤ ਹੈ ਜੀ। ਅੱਜ ਸਾਡੇ ਕੋਲ ਗੈਸਟ ਆਏ ਆ ਭੈਣ Deep khan music, ਤੇ ਭੈਣ ਦੇ ਤੁਸੀਂ ਖਾਸ ਕਾਫੀ ਸਾਰੇ ਜੋ ਭਜਨ ਆ ਪੀਰਾਂ ਦੇ, ਜਿਵੇਂ ਆਪਾਂ ਮਹਿਫਲ ਕਹਿ ਦਿੰਦੇ ਆ, ਪੀਰਾਂ ਦੀ ਮਹਿਫਲਾਂ ਵੀ ਲਾਉਂਦੇ ਆ ਇਹ, ਤੇ ਵਿਆਹ ਸ਼ਾਦੀਆਂ 'ਚ ਅਖਾੜੇ ਵੀ ਲਾਉਂਦੇ ਆ। ਤੇ ਆਓ ਭੈਣ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਭੈਣੇ ਠੀਕ ਹੋ?
ਹਾਂਜੀ, ਬਹੁਤ ਵਧੀਆ।
ਪਹਿਲਾਂ ਤਾਂ ਤੁਸੀਂ ਆਪਾਂ ਗੱਲ ਕਰੀ ਤੁਹਾਡੇ ਪਹਿਰਾਵੇ ਦੀ, ਤੁਸੀਂ ਬਹੁਤ ਸੋਹਣਾ ਪਹਿਨਾਵਾ ਪਾ ਰੱਖਿਆ।
ਸ਼ੁਕਰੀਆ ਜੀ।
ਤੇ ਇਹ ਹੱਥਾਂ 'ਚ ਭੈਣੇ ਤੁਸੀਂ ਕੀ ਪਾ ਰੱਖਿਆ?
ਇਹਨਾਂ ਨੂੰ ਵੈਸੇ ਵੀਰੇ ਸਗਲੇ ਕਹਿੰਦੇ ਆ।
ਅੱਛਾ,
ਇਹ ਮੈਨੂੰ ਗਿਫਟ ਹੋਏ ਸੀਗੇ।
ਇਹ ਪਰਮਾਨੈਂਟ ਹੀ ਪਾ ਕੇ ਰੱਖਦੇ ਹੋ ਕਿ ਇਹ ਕਿ ਜਦੋਂ ਸ਼ੋਅ ਲਾਉਣੇ ਉਦੋਂ?
ਹਾਂਜੀ, ਇਹ ਪਰਮਾਨੈਂਟ ਹੈ ਜੀ। ਨਹੀਂ ਨਹੀਂ, ਇਹ ਪਰਮਾਨੈਂਟ ਹੀ ਹੁੰਦੇ ਹੱਥਾਂ 'ਚ।
ਅੱਛਾ, ਇੱਕ ਭੈਣੇ ਆਪਾਂ ਜਿਵੇਂ ਹੁਣ ਪਹਿਨਾਵੇ ਦੀ ਗੱਲ ਕਰਦੇ ਹਾਂ ਤੇ ਜ਼ਿਆਦਾਤਰ ਅਸੀਂ ਤੁਹਾਡੀ ਮਤਲਬ ਸੋਸ਼ਲ ਮੀਡੀਆ ਤੇ ਵੀ ਮੈਂ ਤੁਹਾਨੂੰ ਜੁੜਿਆ ਹੋਇਆ ਤੁਹਾਡੇ ਨਾਲ, ਜਦੋਂ ਦੇਖਦਾ ਤੁਸੀਂ ਜ਼ਿਆਦਾਤਰ ਮਤਲਬ ਚਾਦਰੇ ਕੁੜਤੇ 'ਚ ਮੈਂ ਤੁਹਾਨੂੰ ਦੇਖਦਾ ਵੀ ਤੁਸੀਂ ਸੂਟ ਬਹੁਤ ਘੱਟ ਪਾਉਂਦੇ ਹੋ।
ਹਾਂਜੀ। ਹਾਂਜੀ। ਜੀ। ਹਾਂਜੀ। ਮੈਨੂੰ ਨਾ ਜੀ ਬਚਪਨ ਤੋਂ ਹੀ ਮੁੰਡਿਆਂ ਵਾਂਗੂ ਰਹਿਣ ਦੀ ਆਦਤ ਸੀ ਤੇ ਮੈਨੂੰ ਘਰਦਿਆਂ ਨੇ ਵੀ ਉੱਦਾਂ ਹੀ ਰੱਖਿਆ ਸੀਗਾ ਮੁੰਡਿਆਂ ਵਾਂਗੂ। ਪਹਿਲਾਂ ਮੇਰੇ ਬੋਏ ਕੱਟ ਹੁੰਦਾ ਸੀਗਾ, ਫਿਰ ਮੈਂ ਵਾਲ ਵਧਾਏ ਹੌਲੀ ਹੌਲੀ। ਮੈਨੂੰ ਮਤਲਬ ਸਿੰਗਿੰਗ ਦਾ ਬਚਪਨ ਤੋਂ ਹੀ ਸ਼ੌਂਕ ਸੀਗਾ। ਫਿਰ ਮੈਨੂੰ ਇਹ ਚੀਜ਼ ਥੋੜ੍ਹੀ ਜ਼ਿਆਦਾ ਕੰਫਰਟੇਬਲ ਲੱਗੀ। ਫਿਰ ਇਹਦੇ ਨਾਲ ਇੱਕ ਮੇਰਾ ਨਾ ਮਤਲਬ ਲੁੱਕ ਬਣ ਗਈ। ਲੋਕਾਂ ਨੇ ਮੈਨੂੰ ਇਹ ਪਹਿਰਾਵੇ ਵਿੱਚ ਥੋੜ੍ਹਾ ਜ਼ਿਆਦਾ ਮਤਲਬ ਸਪੋਰਟ ਕੀਤੀ ਤੇ ਪਸੰਦ ਕਰਨ ਲੱਗ ਗਏ। ਫਿਰ ਮੈਂ ਕੰਟੀਨਿਊ ਇਹੀ ਮਤਲਬ ਪਹਿਰਾਵਾ ਰੱਖਿਆ ਜੀ ਆਪਦਾ।
ਜ਼ਿਆਦਾਤਰ ਤੁਸੀਂ ਚਾਦਰੇ ਕੁੜਤੇ 'ਚ ਹੀ ਸ਼ੋਅ ਲਾਉਂਦੇ ਹੋ, ਜਦੋਂ ਮੈਂ ਤੁਹਾਡੇ ਜਿੰਨੇ ਵੀ ਸ਼ੋਅ ਦੇਖਦਾ ਵੀ ਸ਼ੋਅ ਤੁਸੀਂ ਇਹੀ ਪਾ ਕੇ ਜਾਂਦੇ ਹੋ, ਤੇ ਇਹ ਤੁਹਾਨੂੰ ਲੋਕ ਪਿਆਰ ਬਾਹਲਾ ਦਿੰਦੇ ਆ ਫਿਰ?
ਹਾਂਜੀ ਹਾਂਜੀ ਹਾਂਜੀ। ਜੀ ਜੀ। ਬਹੁਤ ਜ਼ਿਆਦਾ, ਕਿਉਂਕਿ ਮਤਲਬ ਕੋਈ ਕੁੜੀ ਕੁੜਤਾ ਚਾਦਰਾ ਪਾਉਂਦੀ ਨਹੀਂ ਨਾ, ਤਕਰੀਬਨ ਸਾਰੀਆਂ ਦੇ ਸੂਟ ਪਾਏ ਹੁੰਦੇ ਆ ਜਾਂ ਜੀਨਾਂ ਪਾਈਆਂ ਹੁੰਦੀਆਂ, ਤੇ ਬਾਕੀ ਮੇਰੇ ਇਕੱਲੇ ਕੁੜਤੇ ਚਾਦਰੇ ਪਾਏ ਹੁੰਦੇ ਆ।
ਪਾਉਂਦੀ ਨਹੀਂ। ਹਾਂ
ਹਾਂਜੀ।
ਠੀਕ। ਭੈਣੇ ਮਿਊਜ਼ਿਕ ਲਾਈਨ 'ਚ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਉੱਦਾਂ ਸ਼ੋਅ ਵਗੈਰਾ ਕਰਦੇ ਤਾਂ 3-4 ਸਾਲ ਹੋ ਗਏ। ਮੈਨੂੰ ਸ਼ੌਂਕ ਬਚਪਨ ਤੋਂ ਹੀ ਸੀ ਗਾਉਣ ਦਾ, ਤੇ ਉੱਦਾਂ ਮੇਰੀ ਸਟੱਡੀ ਮੈਂ BA music 'ਚ ਕੀਤੀ ਆ ਤੇ MA ਵੀ ਮਿਊਜ਼ਿਕ 'ਚ ਕੀਤੀ ਆ।
ਅੱਛਾ, ਮਿਊਜ਼ਿਕ ਤੁਸੀਂ ਸਟੱਡੀ ਵੀ ਕੀਤੀ ਹੋਈ ਹੈ।
ਹਾਂਜੀ। ਹਾਂਜੀ, ਸਟੱਡੀ ਮੈਂ BA ਵੀ ਮਿਊਜ਼ਿਕ ਦੀ ਕੀਤੀ ਆ ਤੇ MA ਵੀ।
ਇਹ ਨਹੀਂ, ਅੱਜ ਕੱਲ੍ਹ ਤਾਂ ਜਿਹਦਾ ਜੀਅ ਕਰਦਾ ਚੱਕ ਕੇ ਸਿੰਗਰ ਬਣ ਜਾਂਦਾ, ਤੇ ਇਹਦੇ ਲਈ ਸਟੱਡੀ ਵੀ ਕਰਨੀ ਪੈਂਦੀ ਹੈ?
ਹਾਂਜੀ, ਸਟੱਡੀ ਹਰੇਕ ਸਿੰਗਰ ਲਈ ਜ਼ਰੂਰੀ ਆ। ਵੈਸੇ ਸਟੱਡੀ ਸਾਰਿਆਂ ਲਈ ਜ਼ਰੂਰੀ ਆ, ਪਰ ਸਿੰਗਰ ਲਈ ਵੀ ਜ਼ਰੂਰੀ ਆ।
ਫਾਇਦਾ ਕੀ ਹੁੰਦਾ ਸਟੱਡੀ ਦਾ?
ਇਹਦੇ 'ਚ ਮਿਊਜ਼ਿਕ ਬਾਰੇ ਪੜ੍ਹਾਇਆ ਜਾਂਦਾ ਜੀ, ਰਾਗ ਵਗੈਰਾ ਹੁੰਦੇ ਆ।
ਅੱਛਾ, ਰਾਗ ਵਗੈਰਾ ਇਹ ਪੜ੍ਹਾਏ ਜਾਂਦੇ ਆ।
ਹਾਂਜੀ। ਤੇ
ਮੈਂ ਤਾਂ ਅੱਜ ਤੱਕ ਸਿੱਖਿਆ ਵੀ ਸਿਖਾਏ ਹੀ ਜਾਂਦੇ ਆ, ਪੜ੍ਹਾਏ ਵੀ ਜਾਂਦੇ ਆ।
ਪੜ੍ਹਾਏ ਵੀ ਜਾਂਦੇ ਆ, ਸਿਖਾਏ ਵੀ ਜਾਂਦੇ ਆ।
ਅੱਛਾ, ਤੇ ਉਸਤਾਦ ਕੌਣ ਆ ਤੁਹਾਡਾ?
ਹਾਂਜੀ, ਥਿਊਰੀ ਵੀ ਹੁੰਦੀ ਹੈ ਤੇ ਪ੍ਰੈਕਟੀਕਲ। ਮੇਰੇ ਉਸਤਾਦ ਜੀ ਹੈਗੇ ਆ, ਉਸਤਾਦ ਰਾਂਝਣ ਅਲੀ ਜੀ, ਉਹ ਅੰਮ੍ਰਿਤਸਰ ਤੋਂ ਨੇ।
ਅੱਛਾ, ਤੁਸੀਂ ਉਹਨਾਂ ਤੋਂ ਸਿੱਖਿਆ ਹੋਇਆ ਸੀ?
ਹਾਂਜੀ ਹਾਂਜੀ, ਉਹਨਾਂ ਤੋਂ ਹੁਣ ਸਿੱਖਣਾ ਸ਼ੁਰੂ ਕੀਤਾ। ਪਹਿਲਾਂ ਮਤਲਬ ਗੋਡ ਗਿਫਟਡ ਹੀ ਸੀ ਤੇ ਮਤਲਬ ਮਾੜਾ ਮੋਟਾ ਗਾ ਲਈਦਾ ਸੀ, ਜਿੱਦਾਂ ਯੂਥ ਫੈਸਟੀਵਲ ਹੋ ਗਏ ਉਹਨਾਂ 'ਚ ਗਾ ਲਈਦਾ ਸੀ, ਤੇ ਬਾਕੀ ਸਕੂਲਾਂ ਕਾਲਜਾਂ 'ਚ ਵਧੀਆ ਮੌਕੇ ਮਿਲਦੇ ਰਹਿੰਦੇ ਸੀ ਗਾਉਣ ਦੇ। ਹਾਂਜੀ।
ਵੀ ਉਵੇਂ ਤੁਸੀਂ ਗਾਉਂਦੇ ਹੋ, ਤੁਹਾਡੀ ਮਤਲਬ ਆਪਾਂ ਹੇਕ ਦੀ ਗੱਲ ਕਰਦੇ ਹਾਂ ਜਿਹੜੀ, ਉਹ ਬਹੁਤ ਉੱਚੀ ਲਾਉਂਦੇ ਹੋ ਤੁਸੀਂ। ਇੱਕ ਤੁਹਾਡਾ ਰੀਲ ਵੀ ਵਾਇਰਲ ਹੋਈ ਸੀ ਪਿੱਛੇ ਜਿਹੇ, ਮੈਂ ਦੇਖੀ ਸੀ ਵੀ ਤੁਹਾਡਾ ਬੁੜਾ ਪਰੌਂਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ, ਤੇ ਸੁਣਾਓਗੇ ਕੋਈ ਦੋ ਲਾਈਨਾਂ ਉਹਦੀਆਂ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹੂੰ। ਹੋ ਪੀਰ ਕੋਟਲੇ ਵਾਲੇ ਨੂੰ ਨੀ ਮੰਨ ਕੇ ਛੱਡੀਦਾ, ਨਾ ਬਈ ਮੰਨ ਕੇ ਛੱਡੀਦਾ, ਤੁਹਾਡਾ ਬੁੜਾ ਪਰੌਂਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ, ਤੁਹਾਡਾ ਬੁੜਾ ਪਰੌਂਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ, ਤੁਹਾਡਾ ਬੁੜਾ ਪਰੌਂਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ।
ਪਹਿਲਾਂ ਤੁਹਾਡੀ ਬਹੁਤ ਸੋਹਣੀ ਆਵਾਜ਼ ਆ, ਤੇ ਇਹ ਬੁੜਾ ਪਰੌਂਠੇ ਮੰਗਦਾ ਯਾਰ ਮਤਲਬ ਕੀ ਆ?
ਸ਼ੁਕਰੀਆ ਜੀ।
ਇਹਦਾ ਮਤਲਬ ਹੈ ਕਿ ਜੀ ਇਹ ਮਲੇਰਕੋਟਲੇ ਵਾਲੀ ਸਰਕਾਰ ਬਾਪੂ ਹੈਦਰ ਸ਼ੇਖ ਜੀ ਨੂੰ ਕਹਿ ਰਹੇ ਆ।
ਹਾਂਜੀ।
ਉਹ ਬਜ਼ੁਰਗ ਸੀਗੇ ਤੇ ਮਤਲਬ ਉਹਨਾਂ ਦੀ ਕਾਫੀ ਏਜ ਸੀਗੀ ਤੇ ਉਹਨਾਂ ਨੂੰ ਗੱਦੀ ਵਾਲਾ ਬਜ਼ੁਰਗ ਵੀ ਕਹਿ ਦਿੰਦੇ ਆ। ਤੇ ਉਹਨਾਂ ਨੂੰ ਕਹਿ ਰਿਹਾ ਵੀ ਉਹਨਾਂ ਦਾ ਗੁੱਸਾ ਬੜਾ ਭੈੜਾ ਸੀ ਨਾ, ਵੀ ਉਹਨਾਂ ਨੂੰ ਮੰਨ ਕੇ ਨਹੀਂ ਛੱਡਣਾ ਚਾਹੀਦਾ।
ਠੀਕ ਹੈ। ਹੂੰ ਹੂੰ।
ਫਿਰ ਉਹ ਕਹਿੰਦੇ ਵੀ ਗੱਦੀ ਦਾ ਰੌਲਾ ਪੈ ਗਿਆ, ਤੁਹਾਡਾ ਬੁੜਾ ਹੁਣ ਪਰੌਂਠੇ ਮੰਗ ਰਿਹਾ ਤੇ ਤੁਹਾਡੀ ਘਰੇ ਗੱਦੀ ਦਾ ਰੌਲਾ ਪੈ ਗਿਆ, ਇਹ ਚੀਜ਼ ਆ।
ਠੀਕ ਹੈ। ਗੱਦੀ,
ਹਾਂਜੀ।
ਇਹ ਗੱਦੀ ਦੇ ਨਾਮ ਤੇ ਆਪਾਂ ਜੇ ਗੱਲ ਕਰੀਏ, ਤੁਸੀਂ ਵੈਸੇ ਪੰਜਾਬ ਤੋਂ, ਕਿਹੜਾ ਪਿੰਡ ਆ ਤੁਹਾਡਾ ਪੰਜਾਬ?
ਹਾਂਜੀ, ਮੇਰਾ ਗਿੱਦੜਬਾਹਾ ਜੀ।
ਗਿੱਦੜਬਾਹਾ, ਬਹੁਤ ਮਤਲਬ ਨਾਮੀ ਪਿੰਡ ਤੋਂ ਅਸੀਂ, ਬਹੁਤ ਮਸ਼ਹੂਰ ਸਿੰਗਰ ਵੀ ਆ ਉੱਥੋਂ, ਗੁਰਦਾਸ ਮਾਨ ਸਾਹਿਬ,
ਹਾਂਜੀ। ਹਾਂਜੀ ਹਾਂਜੀ। ਜੀ ਜੀ। ਹਾਂਜੀ, ਜਾਨੀ ਸ਼ਾਇਰ ਦੀਪਕ ਢਿੱਲੋਂ।
ਜਾਨੀ ਸੇ ਦੀਪਕ ਢਿੱਲੋਂ, ਹਾਂ ਉੱਥੋਂ ਆ।
ਹਾਂਜੀ।
ਤੇ ਉਹ ਤਾਂ ਫਿਰ ਗੋਡ ਗਿਫਟਡ ਤਾਂ ਹੋਣਾ ਹੀ ਸੀ, ਏਰੀਆ ਇਹੋ ਜਿਹਾ ਆ ਜਾਂਦਾ ਸਿੰਗਿੰਗ 'ਚ।
ਬਸ ਜੀ, ਦੁਆਵਾਂ ਤੁਹਾਡੀਆਂ। ਹਾਂਜੀ।
ਇਹ ਮਤਲਬ ਆਹ ਲਾਈਨ 'ਚ ਉਹਨੂੰ ਤੁਸੀਂ ਸਟਰਗਲ ਵੀ ਬਹੁਤ ਕੀਤਾ, ਤੇ ਕਿੰਨੇ ਟਾਈਮ ਦਾ ਸਟਰਗਲ ਆ ਤੁਹਾਡਾ?
ਬਹੁਤ ਜ਼ਿਆਦਾ ਜੀ। ਕਾਫੀ ਸਾਲ ਹੀ।
ਚਲੋ ਅੱਜ ਤੁਹਾਡੀ ਮਤਲਬ ਸਟਰਗਲ ਦੀ ਜਿਹੜੀ ਕਹਾਣੀ ਦੱਸੋ ਵੀ ਕਿਵੇਂ ਤੁਸੀਂ ਇਹ ਲਾਈਨ 'ਚ ਆਏ ਤੇ ਕਿੱਥੋਂ ਸਟਾਰਟਅਪ ਕੀਤਾ?
ਹਾਂਜੀ, ਮੈਨੂੰ ਸਕੂਲ 'ਚ ਵੀ ਗਾਉਣ ਦਾ ਸ਼ੌਂਕ ਸੀ, ਉਸ ਤੋਂ ਬਾਅਦ ਕਾਲਜ 'ਚ ਸਟੱਡੀ ਕੀਤੀ, ਉਦੋਂ ਯੂਥ ਫੈਸਟੀਵਲਾਂ 'ਚ ਗਾਉਂਦੇ ਹੁੰਦੇ ਸੀ ਤੇ ਥੋੜ੍ਹਾ ਜ਼ਿਆਦਾ ਸ਼ੌਂਕ ਹੋ ਗਿਆ। ਫਿਰ ਮੈਂ ਰੀਲਾਂ ਪਾਉਣੀਆਂ ਸਟਾਰਟ ਕੀਤੀਆਂ। ਉਦੋਂ ਮੇਰੇ ਕੋਲ ਫੋਨ ਨਹੀਂ ਹੁੰਦਾ ਸੀਗਾ। ਮੇਰੀ ਇੱਕ ਦੋਸਤ ਆ, ਉਹ ਵੀ ਮੁੰਡਿਆਂ ਵਾਂਗੂ ਰਹਿੰਦੀ ਆ, ਉਹਦੇ ਕੋਲ ਸੀ ਆਈਫੋਨ 7। ਉਹਨੇ ਮੇਰੀਆਂ ਰੀਲਾਂ ਪਾਉਣੀਆਂ ਸਟਾਰਟ ਕੀਤੀਆਂ ਤੇ ਜਦੋਂ ਮੈਂ ਪਹਿਲੀ ਵਾਰ ਗਾ ਕੇ ਰੀਲ ਪਾਈ ਤੇ ਉਹਨੂੰ ਪਹਿਲੀ ਰੀਲ ਚੱਲੀ ਮੇਰੀ, ਕਿਆ ਬਾਤ ਹੈ, ਕਰਨ ਔਜਲੇ ਦਾ ਗਾਣਾ ਗਾਇਆ ਸੀ, ਉਹ 500K ਹੋ ਗਈ ਰਾਤੇ ਰਾਤ।
ਅੱਛਾ।
ਤੇ ਮੈਨੂੰ ਖੁਸ਼ੀ ਹੋਈ ਤੇ ਫਿਰ ਉਹਨੇ ਮਤਲਬ ਰੈਗੂਲਰ ਮੇਰੀਆਂ ਰੀਲਾਂ ਪਾਉਣੀਆਂ ਸਟਾਰਟ ਕੀਤੀਆਂ। ਫਿਰ ਹੌਲੀ ਹੌਲੀ ਮੈਨੂੰ ਪ੍ਰੋਗਰਾਮ ਵੀ ਪੈਣ ਲੱਗ ਗਏ। ਫਿਰ ਉਸ ਤੋਂ ਬਾਅਦ ਮਤਲਬ ਹੁਣ ਵੀ ਉਹ ਮੇਰੇ ਨਾਲ ਹੀ ਆ, ਹੁਣ ਵੀ ਬਹੁਤ ਸਪੋਰਟ ਕਰਦੀ ਆ ਤੇ ਉਦੋਂ ਵੀ ਮੈਨੂੰ ਬਹੁਤ ਸਪੋਰਟ ਕਰਦੀ ਸੀ। ਫਿਰ ਅੱਲਾ ਦੇ ਕਰਮ ਨਾਲ ਹੁਣ ਤਾਂ ਆਪਦਾ ਫੋਨ ਵੀ ਲੈ ਲਿਆ, ਬਟ ਜਿਹੜੇ ਸ਼ੁਰੂ ਤੋਂ ਨਾਲ ਸੀ ਉਹ ਹੁਣ ਵੀ ਨਾਲ ਹੀ ਆ।
ਤੇ ਇਹ ਗਾਣੇ ਮਤਲਬ ਗਾਉਣੇ ਤੁਸੀਂ ਨਾਲ ਨਾਲ ਰਿਕਾਰਡਿੰਗ ਕਰਾਉਣੀ ਵੀ ਸਟਾਰਟ ਕਰਤੀ?
ਹਾਂਜੀ ਹਾਂਜੀ, ਮੇਰਾ ਮਤਲਬ ਇੱਕ ਗਾਣਾ ਆਇਆ ਹੁਣ ਪਿੱਛੇ ਜੇ, ਬਹੁਤ ਵਧੀਆ ਚੱਲਿਆ ਤੇ ਉਦੋਂ ਪਹਿਲਾਂ ਦੋ ਤਿੰਨ ਆਡੀਓ ਗਾਣੇ ਆਏ ਸੀਗੇ, ਉਹ ਠੀਕ ਚੱਲੇ ਸੀਗੇ, ਬਟ ਹੁਣ ਅੱਗੇ ਬਹੁਤ ਵਧੀਆ ਕਰ ਰਹੇ ਆ।
ਪਿੱਛੇ ਤੁਹਾਡਾ ਗਾਣਾ ਵੀ ਆਇਆ ਇੱਕ ਤੇਰੇ ਵਰਗੀ, ਉਹ ਵੀ ਬਹੁਤ ਮਤਲਬ ਸੋਹਣਾ ਦੇਖਿਆ ਸੀ ਗਾਣਾ, ਬਹੁਤ ਸੋਹਣਾ।
ਹਾਂਜੀ। ਜੀ।
ਉਹਦੀ ਸੁਣਾਓਗੇ ਕੋਈ ਦੋ ਲਾਈਨ?
ਹਾਂਜੀ। ਨਾਲ ਖੜਦਾ ਏ ਵੇ ਭਾਵੇਂ ਮੈਂ ਨਾਲ ਲੜਦਾ ਏ, ਪਹਿਲਾਂ ਬੁੱਝ ਲੈਣਾ ਤੂੰ ਵੇ ਦਿਲ ਮੇਰਾ ਪੜਦਾ ਏ। ਹੈ ਜਿਹੜੇ ਸਮਝਦੇ ਹੋਣੀ ਇੱਕ ਦੂਜੇ ਨੂੰ ਉਹ ਜ਼ਿੰਦਗੀ ਚ ਤਰ ਗਏ ਵੇ। ਹਰ ਇੱਕ ਦੇ ਨਸੀਬ ਵਿੱਚ ਨਹੀਂ ਹੁੰਦੇ ਹੈ ਜੱਟਾ ਤੇਰੇ ਵਰਗੇ ਵੇ। ਹਰ ਇੱਕ ਦੇ ਨਸੀਬ ਵਿੱਚ ਨਹੀਂ ਹੁੰਦੇ ਹੈ ਜੱਟਾ ਤੇਰੇ ਵਰਗੇ ਵੇ।
ਬਹੁਤ ਸੋਹਣਾ ਗਾਣਾ ਭੈਣੇ। ਇਹ ਤੁਸੀਂ ਆਪ ਹੀ ਲਿਖਦੇ ਹੋ?
ਇਹ ਵੀਰਾ ਚੰਡੀਗੜ੍ਹ ਤੋਂ ਕੁਲਦੀਪ ਰਾਠੌੜ, ਉਹਨਾਂ ਦੇ ਕਾਫੀ ਗਾਣੇ ਚੱਲੇ ਵੀ ਹੋਏ ਆ। ਉੱਦਾਂ ਉਹ ਰਾਈਟਰ ਬਹੁਤ ਵਧੀਆ ਨੇ, ਉਹਨਾਂ ਨੇ ਲਿਖਿਆ ਸੀਗਾ।
ਠੀਕ ਹੈ। ਅੱਛਾ, ਤੁਸੀਂ ਆਪ ਲਿਖਿਆ ਕਦੇ?
ਹਾਂਜੀ। ਟਰਾਈ ਨਹੀਂ ਕੀਤਾ ਬਟ ਹੁਣ ਕਰਾਂਗੇ।
ਠੀਕ ਹੈ। ਭੈਣੇ, ਤੁਸੀਂ ਸ਼ੋਅ ਲਾਉਣ ਜਾਂਦੇ ਹੋ, ਮਤਲਬ ਦਿਨ ਰਾਤ ਹੀ ਤੁਹਾਡੇ ਸ਼ੋਅ ਲੱਗਦੇ ਆ ਤੇ ਘਰੋਂ ਬਾਹਰ ਤੁਸੀਂ ਆਉਂਦੇ ਹੋ, ਫੈਮਿਲੀ ਸਪੋਰਟ ਕਰਦੇ ਕਰਦੇ ਲੜਦੇ ਨਹੀਂ ਵੀ ਕੁੜੀ ਹੋ ਕੇ ਆ ਕਿਹੜੇ ਕੰਮਾਂ 'ਚ ਪਈ ਖੜੀ ਆ, ਵੀ ਕਰਦੇ ਅੱਜ ਕੱਲ੍ਹ ਜੇ ਆਪਣੇ ਆਪਾਂ ਪੰਜਾਬੀ ਪਰਿਵਾਰ ਦੀ ਗੱਲ ਕਰੀਏ ਤਾਂ ਕੁੜੀਆਂ ਨੂੰ ਬਹੁਤ ਜ਼ਿਆਦਾ ਘੱਟ ਘਰੋਂ ਬਾਹਰ ਨਿਕਲਣ ਦੇ ਦਿੰਦੇ ਆ।
ਹਾਂਜੀ। ਹਾਂਜੀ। ਨਹੀਂ। ਹਾਂਜੀ, ਤੁਹਾਨੂੰ ਦੱਸਿਆ ਸੀ ਨਾ ਪਹਿਲਾਂ, ਮੈਨੂੰ ਸ਼ੁਰੂ ਤੋਂ ਘਰਦਿਆਂ ਨੇ ਮੁੰਡਿਆਂ ਵਾਂਗੂ ਰੱਖਿਆ।
ਜੇ ਹਾਂ,
ਤੇ ਉਹਨਾਂ ਨੇ ਮਤਲਬ ਮੇਰੀ ਬਹੁਤ ਸਪੋਰਟ ਕੀਤੀ ਆ, ਵੀ ਇਹ ਗੱਲ ਨਹੀਂ ਆਪਾਂ ਕਹਿ ਸਕਦੇ ਵੀ ਉਹਨਾਂ ਨੇ, ਚਲੋ ਪੈਸੇ ਵਾਲੇ ਪੱਖੋਂ ਇੱਕ ਆਪਾਂ ਅਲੱਗ ਗੱਲ ਕਹਿ ਸਕਦੇ ਹਾਂ ਵੀ ਪੈਸੇ ਵਾਲੇ ਪਾਸੋਂ ਸਪੋਰਟ ਕੀਤੀ ਜਾਂ ਨਹੀਂ। ਚਲੋ ਠੀਕ ਆ, ਠੀਕ ਘਰੋਂ ਸੀ, ਮਿਡਲ ਕਲਾਸ ਫੈਮਿਲੀ ਤੋਂ ਆ, ਹਨਾ, ਉਹ ਨਹੀਂ, ਬਟ ਹੌਸਲਾ ਬਹੁਤ ਦਿੱਤਾ, ਇਹ ਗੱਲ ਕਹਿ ਸਕਦੇ
ਫੈਮਿਲੀ ਨੇ ਹੌਸਲਾ ਦਿੱਤਾ।
ਹਾਂ। ਹਾਂਜੀ, ਬਹੁਤ ਜ਼ਿਆਦਾ।
ਤੇ ਹੁਣ ਵੀ ਹੁਣ ਕਰਦੇ, ਹੁਣ ਤਾਂ ਕਰਨਾ ਹੀ ਹੈ ਹੌਸਲਾ।
ਹੁਣ ਵੀ ਨਹੀਂ ਕਦੇ ਮਤਲਬ ਉਹਨਾਂ ਨੇ ਇਹ ਚੀਜ਼ ਆਖੀ, ਭਲਾਂ ਦੀ ਮੈਂ ਰਾਤ ਨੂੰ 12 ਵਜੇ ਜਾਵਾਂ, ਭਲਾ 1 ਵਜੇ ਜਾਵਾਂ, ਤੇ ਮੇਰੀ ਫੈਮਿਲੀ ਨੇ ਇਹ ਗੱਲ ਨਹੀਂ ਕਹਿਣੀ ਵੀ ਇੰਨਾ ਟਾਈਮ ਹੋ ਗਿਆ, ਜੋ ਵੀ ਫਿਕਰ ਕਰਦੇ ਆ, ਚਲੋ ਉਹ ਇੱਕ ਅਲੱਗ ਗੱਲ ਆ।
ਉਹ ਤਾਂ ਹਾਂ ਗੱਲ
ਤੇ ਬਟ ਐਵੇਂ ਕਦੇ ਨਹੀਂ ਆਖਿਆ ਉਹਨਾਂ ਨੇ, ਗਾਉਣ ਤੋਂ ਤਾਂ ਸ਼ੁਰੂ ਤੋਂ ਹੀ ਸਪੋਰਟ ਕਰਦੇ ਆ।
ਗਾਉਣ ਤੋਂ ਸ਼ੁਰੂ ਤੋਂ ਸਪੋਰਟ ਕਰਦੇ।
ਹਾਂਜੀ।
ਤੇ ਭੈਣੇ, ਤੁਸੀਂ ਪ੍ਰੋਗਰਾਮ ਮਤਲਬ ਲਗਾਤਾਰ ਹੀ ਤੁਹਾਡੇ ਪ੍ਰੋਗਰਾਮ ਲੱਗਦੇ ਆ, ਮਹੀਨੇ 'ਚ ਕਿੰਨੇ ਪ੍ਰੋਗਰਾਮ ਲਾ ਦਿੰਦੇ ਹੋ?
ਮਹੀਨੇ 'ਚ ਜਦੋਂ ਸੀਜ਼ਨ ਹੋਵੇ ਉਦੋਂ ਤਾਂ ਕਹਿ ਸਕਦੇ ਹਾਂ ਮਹੀਨੇ 'ਚ 40 40 45 45 ਪ੍ਰੋਗਰਾਮ ਵੀ ਹੁੰਦੇ ਆ। ਜਿਵੇਂ ਹੁਣ ਆਫ ਸੀਜ਼ਨ ਆ ਤੇ ਹੁਣ ਵੀ ਕੰਮ ਬਹੁਤ ਵਧੀਆ, ਮਹੀਨੇ 'ਚ 25 ਪ੍ਰੋਗਰਾਮ, 20 ਪ੍ਰੋਗਰਾਮ ਤਾਂ ਹੁਣ ਵੀ ਮੈਕਸੀਮਮ ਹੁੰਦੇ ਆ।
ਹੁੰਦੇ ਹੁੰਦੇ ਆ।
ਹਾਂਜੀ।
ਕਿੰਨੇ ਪੈਸੇ ਲੈਂਦੇ ਪ੍ਰੋਗਰਾਮ ਦੇ?
ਲੋਕਲ ਏਰੀਏ ਦਾ ਮਤਲਬ ਦੇਖੀਏ ਜੇ ਤਾਂ ਆਪਾਂ ਜਾਗਰਣ ਜਾਂ ਸੂਫੀ ਮਹਿਫਲ ਦੀ ਗੱਲ ਕਰੀਏ, ਉਹ ਤਾਂ ਫਿਰ ਜੇ ਲੋਕਲ ਏਰੀਆ ਤਾਂ 35 ਕੁ ਹਨਾ, 35,000, ਤੇ ਜੇ ਫਿਰ ਦੂਰ ਆ ਫਿਰ ਉਸ ਹਿਸਾਬ ਨਾਲ 50,000, 60,000, ਫਿਰ ਉਸ ਹਿਸਾਬ ਨਾਲ ਰੇਟ ਵੱਧਦਾ ਰਹਿੰਦਾ।
35,000 ਰੁਪਏ ਇੱਕ ਪ੍ਰੋਗਰਾਮ ਦਾ ਤੁਸੀਂ ਲੈਂਦੇ ਹੋ, ਤੇ 35,000 ਦੇ ਵਿੱਚ ਤੁਸੀਂ ਤੁਹਾਡਾ ਇਕੱਲਿਆਂ ਦਾ ਰੇਟ ਆ ਕਿ ਮਿਊਜ਼ੀਸ਼ੀਅਨ?
ਹਾਂਜੀ। ਮੇਰਾ ਤੇ ਮਜੀਸ਼ੀਅਨ, ਉਹ ਵੀ ਲੋਕਲ ਦਾ ਨਾ ਹੀ ਫਿਰ।
ਲੋਕਲ ਦਾ।
ਹਾਂਜੀ।
ਫਿਰ ਤਾਂ ਹੁਣ ਕੀ ਫਾਇਦਾ ਹੋਊ ਭੈਣੇ, ਮਿਊਜ਼ੀਸ਼ੀਅਨ ਵੀ 2-2 ਹਜ਼ਾਰ ਰੁਪਏ ਰੇਟ ਚੱਲਣ ਦੀ ਫਿਰ ਤਾਂ।
ਹਾਂਜੀ। ਨਹੀਂ, ਉੱਤੋਂ ਬਹੁਤ ਪਿਆਰ ਕਰਦੇ ਆ ਸਾਰੇ ਆਪਾਂ ਨੂੰ। ਹਾਂਜੀ। ਪੈਸੇ ਪੂਸੇ ਨਹੀਂ ਨਹੀਂ, ਲਾਲਚ ਦੀ ਗੱਲ ਨਹੀਂ ਕਹਿ ਸਕਦੇ, ਉਹ ਇੱਕ ਪਿਆਰ ਹੁੰਦਾ।
ਉੱਤੋਂ ਵਾਲੇ ਵੈਸੇ ਨੂੰ ਬੜਾ ਲਾਲਚ ਹੁੰਦਾ ਨਾ। ਹਾਂ, ਨਹੀਂ, ਇੱਕ ਬਾਈ ਗੁਲਾਬ ਸਿੱਧੂ ਦੀ ਰੀਲ ਵਾਇਰਲ ਹੋਈ ਸੀ ਉਹ,
ਪਿਆਰ ਕਹਿ ਸਕਦੇ ਹਾਂ। ਬਿਨਾਂ ਦਿਲ ਤੋਂ ਤਾਂ ਆਪਾਂ ਨੂੰ ਕੋਈ 10 ਰੁਪਏ ਨਹੀਂ ਦਿੰਦਾ, ਫਿਰ ਇੰਨੇ ਉੱਤੋਂ ਦੀ ਸਿੱਟਣੇ ਤਾਂ ਬਹੁਤ ਵੱਡੀ ਗੱਲ ਆ ਨਾ।
ਇੱਕ ਨਾ ਗੁਲਾਬ ਸਿੱਧੂ ਬਾਈ ਦੀ ਰੀਲ ਵਾਇਰਲ ਹੋਈ ਸੀ, ਉਹ 'ਚ ਉਹ ਕਹਿੰਦਾ ਵੀ ਅਸੀਂ ਜਦੋਂ ਕਿਸੇ ਪ੍ਰੋਗਰਾਮ ਲਾਉਣ ਜਾਂਦੇ ਹਾਂ, ਅਸੀਂ ਪ੍ਰੋਗਰਾਮ ਦੇਖ ਕੇ ਗੈਸ ਕਰ ਲੈਂਦੇ ਹਾਂ ਵੀ ਇਹ ਉੱਤੋਂ ਕਿੰਨੇ ਕੁ ਰੁਪਈਏ ਆਉਣਗੇ। ਤੇ ਤੁਸੀਂ ਗੈਸ ਕਰ ਲੈਂਦੇ ਹੋ ਪ੍ਰੋਗਰਾਮ ਦੇਖ ਕੇ ਵੀ ਅੱਜ ਉੱਤੋਂ ਇੰਨੇ ਰੁਪਈਏ ਆਉਣਗੇ?
ਨਹੀਂ, ਗੈਸ ਤਾਂ ਚਲੋ ਇੱਕ ਅਲੱਗ ਗੱਲ ਰਹਿ ਗਈ, ਪਰ ਮੈਂ ਜਿੱਥੇ ਵੀ ਜਾਵਾਂ ਮੈਨੂੰ ਬਹੁਤ ਪਿਆਰ ਕਰਦੇ ਆ ਸਾਰੇ। ਜਿੱਥੇ ਆਪਾਂ ਇਹ ਏਰੀਆ ਕਹਿੰਦੇ ਆ ਨਾ ਵੀ ਇਹ ਏਰੀਆ ਐਂ ਲੱਗਦਾ ਵੀ ਇਹਨਾਂ ਨੇ ਪੈਸੇ ਦੇਣੇ ਹੀ ਨਹੀਂ, ਉੱਥੋਂ ਵੀ ਮੈਨੂੰ ਬਹੁਤ ਪੈਸੇ ਹੁੰਦੇ ਤੇ ਮੈਨੂੰ ਬਹੁਤ ਪਿਆਰ ਕਰਦੇ ਆ ਸਾਰੇ।
ਉੱਤੋਂ ਵਧੀਆ ਰੁਪਈਏ ਬਣ ਜਾਂਦੇ।
ਹਾਂਜੀ, ਉੱਥੇ ਵੀ।
ਅੱਗੇ ਜਿਵੇਂ ਹੁਣ ਤੁਹਾਡੇ ਮਤਲਬ ਨਾਮ ਬਣ ਰਿਹਾ ਵਧੀਆ, ਤੁਸੀਂ ਪ੍ਰੋਗਰਾਮ ਲਾ ਰਹੇ ਹੋ, ਤੇ ਅੱਗੇ ਸੋਚਿਆ ਵੀ ਰੇਟ ਵਧਾ ਦੇਣਾ ਕਿ ਇੱਥੇ ਹੀ ਰੱਖਣਾ?
ਹਾਂਜੀ। ਨਹੀਂ, ਵਧਾਵਾਂਗੇ ਰੇਟ।
ਕਿੰਨਾ ਵਧਾਓਗੇ?
ਕੋਈ ਨਾ, ਦੇਖ ਲਾਂਗੇ।
ਨਹੀਂ ਦੱਸੋ ਨਾ ਦਰਸ਼ਕਾਂ ਨੂੰ, ਫਿਰ ਉਸ ਹਿਸਾਬ ਨਾਲ ਅਗਲੀ ਬੁਕਿੰਗ ਲਈ ਉਹ ਤਿਆਰੀ ਰੱਖਣ ਵੀ ਹਾਂ ਇੰਨਾ ਰੇਟ ਹੋ ਜਾਊਗਾ।
ਫਿਰ 50 ਤੋਂ ਸਟਾਰਟ ਕਰਾਂਗੇ। ਹੁਣ 35 ਤੋਂ ਸਟਾਰਟ ਕੀਤਾ, ਫਿਰ 50 ਤੋਂ ਸਟਾਰਟ ਕਰਾਂਗੇ।
ਚਲੋ ਵਧੀਆ ਗੱਲ ਆ, ਮਾਲਕ ਤੁਹਾਡਾ ਰੇਟ ਵਧਾਵੇ, ਕਿਉਂਕਿ ਜਿਵੇਂ ਜਿਵੇਂ
ਬਾਕੀ ਇਹਨਾਂ ਦੇ ਪਿਆਰ ਨਾਲ ਆ ਵੀਰੇ।
ਲੋਕ ਪਿਆਰ ਕਰਦੇ ਆ ਉਵੇਂ ਉਵੇਂ ਰੇਟ ਤਾਂ ਫਿਰ ਵਧਣਾ ਹੀ ਹੈ।
ਹਾਂਜੀ।
ਮਿਹਨਤ ਵੀ ਹੈ ਭੈਣੇ ਲਗਾਤਾਰ, ਮਤਲਬ ਤੁਸੀਂ ਲਗਾਤਾਰ ਕਿੰਨਾ ਟਾਈਮ ਸਟੇਜ ਤੇ ਗਾ ਲੈਂਦੇ ਹੋ?
ਜੀ। ਲਗਾਤਾਰ ਤੁਸੀਂ ਸਾਰੀ ਰਾਤ ਬਹਿ ਕੇ ਸੁਣੋ, ਮੈਂ ਸਾਰੀ ਰਾਤ ਗਾ ਦੂੰ। 7 ਘੰਟੇ, 8 ਘੰਟੇ, 6 ਘੰਟੇ, 4 ਘੰਟੇ, ਜਿੰਨੇ ਘੰਟੇ ਮਰਜ਼ੀ ਗਵਾ ਲਓ।
ਹਾਈਐਸਟ ਤੁਸੀਂ ਆਪਦੀ ਲਾਈਫ 'ਚ ਕਿੰਨਾ ਟਾਈਮ ਸਟੇਜ ਤੇ ਗਾਇਆ?
ਮੈਂ ਗਾਇਆ 9 ਤੋਂ 6 ਵਜੇ ਤੱਕ ਸੁਬਾਹ ਦੇ, ਰਾਤ ਦੇ 9 ਤੋਂ ਸੁਬਾਹ ਦੇ 6 ਵਜੇ ਤੱਕ।
ਅੱਛਾ, ਰਾਤ ਦੇ 9 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ
6 ਵਜੇ ਤੱਕ।
ਲਗਾਤਾਰ।
ਹਾਂਜੀ।
ਥੱਕਦੇ ਨਹੀਂ?
ਨਹੀਂ।
ਅਗਲੇ ਦਿਨ ਫਿਰ ਰੈਸਟ ਕਰਦੇ ਹੋਵੋਗੇ?
ਜਦੋਂ ਪ੍ਰੋਗਰਾਮ ਹੋਵੇ ਉਦੋਂ ਨਹੀਂ ਰੈਸਟ ਹੁੰਦੀ, ਜੇ ਨਾ ਹੋਵੇ ਫਿਰ ਰੈਸਟ।
ਫਿਰ ਰੈਸਟ ਆ ਲਗਾਤਾਰ। ਬਹੁਤ ਵੱਡੀ ਗੱਲ ਹੈ ਇੰਨਾ ਟਾਈਮ ਲਗਾਤਾਰ।
ਸੀਜ਼ਨ ਵੇਲੇ ਤਾਂ ਅਸੀਂ ਲਗਾਤਾਰ ਮਤਲਬ ਇਹ ਸਮਝ ਲਓ ਵੀ ਗੱਡੀ 'ਚ ਹੀ ਰਹਿੰਦੇ ਹਾਂ, 2 ਘੰਟੇ ਸੌਂ ਲਏ, ਫਿਰ ਗੱਡੀ 'ਚ ਪ੍ਰੋਗਰਾਮ ਲਾਇਆ, ਫਿਰ 2 ਘੰਟੇ ਸੌਂ ਲਏ। ਹਾਂਜੀ।
ਅੱਛਾ, ਨੀਂਦ ਗੱਡੀ 'ਚ ਹੀ ਪੂਰੀ ਕਰਦੇ ਹੋ।
ਹਾਂਜੀ।
ਇਹ ਲੋਕਾਂ ਨੂੰ ਪੈਸਾ ਉਹਨਾਂ ਦਿਖਦਾ ਵੀ ਇਹ ਲਾਈਨ 'ਚ ਪੈਸਾ, ਪਰ ਜਿਹੜੀ ਇਹ ਲਾਈਨ 'ਚ ਸਟਰਗਲ ਆ ਉਹ ਨਹੀਂ ਕਿਸੇ ਨੂੰ ਦਿਖਦੀ। ਜ਼ਿੰਦਗੀ ਦੇ ਵਿੱਚ ਸਟਰਗਲ, ਇਹ ਲਾਈਨ 'ਚ ਸਟਰਗਲ ਵੀ ਬਹੁਤ ਆ।
ਹਾਂਜੀ।
ਘਰੋਂ ਬਾਹਰ ਰਹਿਣਾ, ਰਾਤਾਂ ਨੂੰ ਪ੍ਰੋਗਰਾਮ ਲਾਉਣਾ।
ਹਾਂਜੀ।
ਹੁਣ ਤੁਸੀਂ ਜਮਾਂ ਇਹ ਪਤਲੇ ਕੱਪੜੇ ਪਾ ਰੱਖੇ, ਇੰਨੀ ਠੰਡ 'ਚ ਮੈਂ ਕੋਟ ਪਾ ਰੱਖਿਆ ਤੇ।
ਅਸੀਂ ਇੱਕ ਪ੍ਰੋਗਰਾਮ ਲਾ ਕੇ ਆਏ ਹਾਂ ਤੇ ਹੁਣ ਦੂਸਰੇ ਪ੍ਰੋਗਰਾਮ ਤੇ ਜਾ ਰਹੇ ਸੀ।
ਅੱਛਾ, ਹੁਣ ਤੁਸੀਂ ਪ੍ਰੋਗਰਾਮ ਲਾ ਕੇ ਆਏ ਹੋ, ਦੂਜੇ ਤੇ ਚੱਲੇ ਆ।
ਹਾਂਜੀ, ਤੇ ਦੂਜੇ ਤੇ ਜਾ ਰਹੇ ਸੀ।
ਹੁਣ ਰਾਤ ਦਾ ਪ੍ਰੋਗਰਾਮ, ਹੁਣ ਮਤਲਬ ਪੂਰਾ ਦਿਨ ਗਾਇਆ, ਹੁਣ ਸਾਰੀ ਰਾਤ ਗਾਓਗੇ?
ਹਾਂਜੀ। ਹਾਂਜੀ।
ਨਹੀਂ, ਤੁਸੀਂ ਜਿਵੇਂ ਆਪਾਂ ਗੱਲ ਕਰੀਏ, ਤੁਸੀਂ ਪੀਰਾਂ ਦੇ ਦੀਵਾਨ ਵੀ ਲਾਉਂਦੇ ਹੋ ਤੇ ਵਿਆਹ ਸ਼ਾਦੀਆਂ ਦੇ ਜਿਵੇਂ ਅਖਾੜਾ ਵੀ ਲਾਉਂਦੇ ਹੋ, ਠੀਕ ਹੈ, ਤੇ ਜ਼ਿਆਦਾ ਤੁਹਾਨੂੰ ਵਧੀਆ ਕਿਹੜਾ ਲੱਗਦਾ?
ਹਾਂਜੀ। ਜੀ।
ਪੀਰਾਂ ਦੇ ਦੀਵਾਨ ਲਾ ਕੇ ਵਧੀਆ ਲੱਗਦਾ ਕਿ ਵਿਆਹ ਸ਼ਾਦੀਆਂ ਦੇ ਅਖਾੜੇ ਲਾ ਕੇ ਵਧੀਆ ਲੱਗਦਾ?
ਦੋਨੋਂ।
ਨਹੀਂ, ਦੋਨੋਂ ਨਹੀਂ, ਇੱਕ ਮਤਲਬ ਇੱਕ 'ਚ ਬੰਦਾ ਹੁੰਦਾ ਵੀ ਇਸ 'ਚ ਆਪਾਂ ਕੰਫਰਟੇਬਲ ਆ ਵੀ ਆਹ ਕੰਮ ਵਧੀਆ
ਜੇ ਮੈਂ ਕਹਿ ਤਾ ਵੀ ਮੈਨੂੰ ਪੀਰਾਂ ਦੇ ਦੀਵਾਨ ਵਧੀਆ ਲੱਗਦੇ, ਫਿਰ ਮੈਨੂੰ ਕਿਸੇ ਨੇ ਖਾੜੇ ਨਹੀਂ ਦੇਣੇ।
ਆ। ਆਹ ਦਾ ਫਾਇਦਾ ਸੱਚੀ ਨੇ
ਫਿਰ ਮੈਨੂੰ ਕਿਸੇ ਨੇ ਖਾੜੇ ਨਹੀਂ ਨਾ ਦੇਣੇ। ਨਹੀਂ, ਮੈਨੂੰ ਦੋਨੋਂ ਹੀ ਵਧੀਆ ਲੱਗਦੇ। ਜਿਹੜੀ ਚੀਜ਼ 'ਚ ਗਾਇਕੀ ਹੈ, ਮੈਨੂੰ ਉਹ ਹਰੇਕ ਚੀਜ਼ ਵਧੀਆ ਲੱਗਦੀ ਹੈ।
ਦੋਨਾਂ ਦੀ ਵਧੀਆ। ਤੇ ਕਦੇ ਚੱਲਦੇ ਪ੍ਰੋਗਰਾਮ 'ਚ ਲੜਾਈ ਹੋਈ ਹੈ ਵੀ ਪ੍ਰੋਗਰਾਮ ਚੱਲੀ ਜਾਂਦਾ ਤੇ ਉੱਥੇ ਲੜਾਈ ਹੋ ਗਈ ਹੋਵੇ?
ਵਾਧੂ ਵਾਰੀ। ਪਰ ਮੈਂ ਮਾਸੂਮ ਹਾਂ ਨਾ, ਮੇਰਾ ਚਿਹਰਾ ਬਹੁਤ ਮਾਸੂਮ, ਮੈਨੂੰ ਨਹੀਂ ਕੋਈ ਕੁਛ ਕਹਿੰਦਾ। ਬਾਕੀ ਉਹ ਆਪ ਹੀ ਲੜ ਲੁੜ ਕੇ ਹਟ ਜਾਂਦੇ ਆ।
ਨਹੀਂ, ਤੁਹਾਡੇ ਨਾਲ ਕਦੇ ਲੜਾਈ ਨਹੀਂ ਹੋਈ ਵੀ ਆਹ ਗਾਣਾ ਗਾਓ, ਆਹ ਗਾਣਾ ਗਾਓ, ਇਹ ਗਾਣੇ ਪਿੱਛੇ?
ਬਹੁਤ ਵਾਰੀ ਮਤਲਬ ਫਰਮਾਇਸ਼ਾਂ ਤਾਂ ਹੁੰਦੀਆਂ ਰਹਿੰਦੀਆਂ, ਪਰ ਆਪਾਂ ਸਾਰਿਆਂ ਦੀ ਫਰਮਾਇਸ਼ ਕੋਸ਼ਿਸ਼ ਤਾਂ ਕਰੀਦੀ ਆ ਵੀ ਪੂਰੀ ਕਰੀਏ। ਕਈ ਵਾਰੀ ਨਹੀਂ ਵੀ ਹੋ ਪਾਉਂਦਾ, ਕਈ ਵਾਰੀ ਫਿਰ ਉਹ ਗਾਣਾ ਨਹੀਂ ਬਿਨਾਂ ਦੇਖੇ।
ਤੁਸੀਂ ਦੇਖ ਕੇ ਦੇਖ ਕੇ ਗਾਉਣੇ ਕਿ ਬਿਨਾਂ ਦੇਖੇ? ਯਾਦ ਰਹਿ ਜਾਂਦੇ ਗਾਣੇ?
ਮੈਨੂੰ ਦੂਰੋਂ ਦਿਖਦਾ ਨਹੀਂ।
ਅੱਛਾ, ਨਿਗਾਹ ਵੀ ਕਮਜ਼ੋਰ ਤੁਹਾਡੀ, ਇਹ ਰਾਜ ਦੀ ਗੱਲ ਪਤਾ ਲੱਗ ਗਈ ਲੋਕਾਂ ਨੂੰ।
ਹਾਂਜੀ। ਕੋਈ ਗੱਲ ਨਹੀਂ, ਮੈਨੂੰ ਪਿਆਰ ਕਰਦੇ ਆ ਨਾ ਸਾਰੇ, ਉਹਨਾਂ ਨੇ ਬੁਲਾ ਹੀ ਲੈਣਾ।
ਨਹੀਂ, ਕਈ ਵਾਰ ਇਹੋ ਜਿਹੀ ਕਦੇ ਫਰਮਾਇਸ਼ ਆਈ ਹੈ ਜਿਹੜੀ ਤੁਸੀਂ ਸੋਚੀ ਨਾ ਹੋਵੇ ਕਦੇ ਵੀ ਯਾਰ ਇਹ ਕੀ ਬੋਲੀ ਜਾਂਦਾ, ਇਹ ਕਿੱਥੋਂ ਫਰਮਾਇਸ਼ ਪੂਰੀ ਕਰੀਏ, ਵੀ ਇਹੋ ਜਿਹਾ ਗਾਣਾ ਗਾਇਆ ਬੋਲਿਆ ਹੋਵੇ ਵੀ ਜਿਹੜਾ ਤੁਹਾਨੂੰ ਆਉਂਦਾ ਹੀ ਨਾ ਹੋਵੇ, ਵੀ ਊਂ ਹੀ ਕੋਈ ਗਾਣਾ ਹੋਵੇ?
ਹਾਂਜੀ, ਮਾੜੀ ਮੋਟੀ ਇੱਕ ਅੱਧੀ ਲਾਈਨ ਗਾ ਦਈਦੀ, ਪਰ ਆਉਂਦੀ ਨਹੀਂ ਹੁੰਦੀ ਕਈ ਵਾਰੀ।
ਅੱਛਾ, ਕਈ ਵਾਰ ਗਾਉਣਾ ਪੈਂਦਾ ਲੋਕਾਂ ਦੀ ਫਰਮਾਇਸ਼ ਤੇ।
ਹਾਂਜੀ। ਜੀ ਜੀ।
ਠੀਕ ਹੈ। ਜ਼ਿਆਦਾ ਪੈਸੇ ਵਿਆਹ 'ਚ ਉੱਤੋਂ ਆਉਂਦੇ ਆ ਕਿ ਪੀਰਾਂ ਦੇ ਦੀਵਾਨ ਤੇ?
ਦੋਨਾਂ 'ਚ।
ਨਹੀਂ, ਵਿਆਹ ਤੇ ਜ਼ਿਆਦਾ ਹੁੰਦੇ ਹੋਣੇ, ਸ਼ਰਾਬੀ ਸ਼ਰੂਬੀ ਹੁੰਦੇ ਆ।
ਨਹੀਂ, ਦੋਨਾਂ 'ਚ ਹੀ ਆਉਂਦੇ ਆ।
ਹੈਂ?
ਉੱਥੇ ਫਿਰ ਮਤਲਬ ਜਿਨ੍ਹਾਂ ਨੇ ਕਰਵਾਇਆ ਹੁੰਦਾ ਸੂਫੀ ਪ੍ਰੋਗਰਾਮਾਂ ਤੇ, ਐਵੇਂ ਲੱਗਦਾ ਤੁਹਾਨੂੰ, ਉੱਥੇ ਵੀ ਬਹੁਤ ਵਧੀਆ ਹੁੰਦੇ ਸਾਰੇ।
ਹੈਂ। ਅੱਛਾ, ਉੱਥੇ ਵਧੀਆ ਹੁੰਦੇ ਆ, ਉੱਥੇ ਵਧੀਆ ਸਿਆਣੇ ਲੋਕ ਆਉਂਦੇ ਆ।
ਹਾਂਜੀ, ਕਾਫੀ ਫਕੀਰ ਵੀ ਆਏ ਹੁੰਦੇ ਆ ਉੱਥੇ।
ਹੂੰ।
ਉਹਨਾਂ ਨੂੰ ਜੇ ਇੱਕ ਹੀ ਗੱਲ ਚੰਗੀ ਲੱਗ ਗਈ, ਉਹਨਾਂ ਨੇ ਪੈਸੇ ਸਿੱਟੀ ਜਾਣੇ ਸਾਰੀ ਰਾਤ।
ਸਾਰੀ ਰਾਤ।
ਹਾਂਜੀ।
ਉਹ ਇਹ ਡੀਜੇ ਵਾਲੇ ਹੁੰਦੇ ਆ ਇੱਕ ਤਾਂ ਤੁਹਾਡੇ ਨਾਲ, ਇੱਕ ਤੁਸੀਂ ਹੁੰਦੇ ਹੋ ਤੇ ਇੱਕ ਮਿਊਜ਼ੀਸ਼ੀਅਨ ਹੁੰਦੇ ਆ।
ਹਾਂਜੀ। ਹਾਂਜੀ। ਜੀ।
ਜਿਹੜੇ ਉੱਤੇ ਪੈਸੇ ਆਉਂਦੇ ਡੀਜੇ ਵਾਲੇ ਹੁੰਦੇ ਤੁਹਾਡੇ ਹੁੰਦੇ ਆ?
ਇਹ ਸਾਡੇ ਹੁੰਦੇ।
ਤੇ ਡੀਜੇ ਵਾਲੇ ਕਹਿੰਦੇ ਨੀ ਪੈਸੇ ਵੀ ਸਾਨੂੰ ਦਿਓ?
ਨਹੀਂ ਜੀ, ਉਹਨਾਂ ਦੀ ਪੇਮੈਂਟ ਫਿਰ ਕੀਤੀ ਹੁੰਦੀ ਹੈ ਨਾ ਪਹਿਲਾਂ।
35,000 ਡੀਜੇ ਵੀ ਤੁਹਾਡਾ? ਹੂੰ।
ਮਜੀਸ਼ੀਅਨ ਤੇ ਮੈਂ, ਡੀਜੇ ਫਿਰ ਉਹਨਾਂ ਦਾ ਅਲੱਗ ਦੱਸੀਦਾ ਨਾ ਤੁਹਾਨੂੰ, ਉਹੀ ਕਿਹਾ ਨਾ ਫਿਰ ਉਸ ਹਿਸਾਬ ਨਾਲ।
ਨਹੀਂ, ਡੀਜੇ ਮਤਲਬ ਤੁਸੀਂ ਜਿਵੇਂ ਆਪਾਂ ਕਿਸੇ ਵੱਡਾ ਸਿੰਗਰ ਸੱਦਦੇ ਹਾਂ ਤਾਂ ਉਹਨਾਂ ਦੀ ਫਰਮਾਇਸ਼ ਹੁੰਦੀ ਹੈ ਵੀ ਡੀਜੇ ਆਹ ਹੀ ਲੱਗੂਗਾ ਫਿਰ ਅਸੀਂ ਗਾਵਾਂਗੇ, ਤੇ ਤੁਹਾਡੀ ਐਵੇਂ ਫਰਮਾਇਸ਼ ਹੁੰਦੀ ਹੈ ਵੀ ਆਹ ਸਾਊਂਡ ਲੱਗੂਗਾ ਤਾਂ ਅਸੀਂ ਗਾਵਾਂਗੇ, ਨਹੀਂ ਤਾਂ ਨਹੀਂ?
ਨਹੀਂ, ਤੁਸੀਂ ਭਲਾ ਗਰੁੱਪ ਵੀ ਆਪਦਾ ਲਿਆਓਗੇ ਫਿਰ ਵੀ ਗਾ ਦੇਣਾ।
ਉਦੋਂ ਗਾਉਣ ਵਾਲੇ 'ਚ ਦਮ ਹੋਣਾ ਚਾਹੀਦਾ।
ਹਾਂਜੀ।
ਇਹ ਚੀਜ਼ਾਂ ਮੈਟਰ ਕਰਦੀਆਂ, ਤੁਹਾਨੂੰ ਲੱਗਦਾ ਵੀ ਸਾਊਂਡ, ਮਿਊਜ਼ੀਸ਼ੀਅਨ ਇਹ ਇੱਕ ਗਾਉਣ ਵਾਲੇ ਲਈ ਮੈਟਰ ਕਰਦੇ?
ਆਪਦੇ ਹੋਣੇ ਚਾਹੀਦੇ, ਚਲੋ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੋਂ ਇਹਨੇ ਕੀ ਗਾਉਣਾ, ਇੱਥੋਂ ਇਹਨੇ ਕੀ ਚੱਕਣਾ ਸਿੰਗਰ ਨੇ, ਹਨਾ।
ਹਾਂ।
ਆਪਦਿਆਂ ਨਾਲ ਵਧੀਆ ਸੈਟਅਪ ਜਿਹਾ ਬਣਿਆ ਹੁੰਦਾ। ਬਾਕੀ ਐਂ ਆ ਫਿਰ ਕਈ ਘਰ ਇੰਨੇ ਪੈਸੇ ਐਫਰਟ ਨਹੀਂ ਨਾ ਕਰਦੇ, ਤਾਂ ਫਿਰ ਉਹਨਾਂ ਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ ਜਿੱਥੇ ਪਿਆਰ ਆ।
ਹੂੰ, ਜਿੱਥੇ ਪਿਆਰ ਆ। ਕਦੇ ਫ੍ਰੀ ਪ੍ਰੋਗਰਾਮ ਲਾਇਆ ਜ਼ਿੰਦਗੀ 'ਚ?
ਹਾਂਜੀ, ਪਹਿਲਾਂ ਵਾਧੂ ਫ੍ਰੀ ਲਾਏ ਆ, ਉਦੋਂ ਫਿਰ ਕੋਈ ਜਾਣਦਾ ਨਹੀਂ ਨਾ ਹੁੰਦਾ ਸੀ।
ਹੁਣ Deep Khan ਫ੍ਰੀ ਪ੍ਰੋਗਰਾਮ ਲਾਊਗੀ?
ਨਹੀਂ, ਹੁਣ ਫ੍ਰੀ ਜੇ ਲਾ ਵੀ ਦਈਏ ਤਾਂ ਫਿਰ ਉੱਪਰੋਂ ਹੀ ਬਹੁਤ ਹੋ ਜਾਂਦੇ ਆ, ਤੇ ਆਪਾਂ ਕਹਿ ਨਹੀਂ ਸਕਦੇ ਵੀ ਫ੍ਰੀ ਚ ਲਾਇਆ।
ਉੱਤੋਂ ਵਾਲਾ ਪਿਆਰ ਆਇਆ।
ਹਾਂਜੀ।
ਇੱਕ ਮਤਲਬ ਯਾਰੀ ਤੁਹਾਡੀ ਜ਼ਿੰਦਗੀ 'ਚ ਮੈਟਰ ਕਰਦੀ ਹੈ, ਤੁਸੀਂ ਮਤਲਬ ਦੋਸਤੀ ਨੂੰ ਕਿਵੇਂ ਲੈ ਕੇ ਚੱਲਦੇ ਹੋ?
ਦੋਸਤੀ, ਚੰਗੇ ਦੋਸਤ ਜ਼ਿੰਦਗੀ 'ਚ ਹੋਣਾ ਬਹੁਤ ਜ਼ਰੂਰੀ ਹੈ। ਚੰਗੇ ਦੋਸਤ ਆਪਾਂ ਨੂੰ ਤਾਰ ਵੀ ਦਿੰਦੇ ਆ ਤੇ ਮਾੜੇ ਦੋਸਤ ਆਪਾਂ ਨੂੰ ਡੋਬ ਵੀ ਦਿੰਦੇ ਆ।
ਹੂੰ।
ਜੇ ਆਪਣੀ ਸੰਗਤ ਚੰਗੀ ਹੋਊਗੀ ਤਾਂ ਆਪਾਂ ਚੰਗਾ ਹੀ ਸੋਚਾਂਗੇ ਤੇ ਚੰਗਾ ਹੀ ਬੋਲਾਂਗੇ।
ਹੂੰ, ਚੰਗਾ ਹੀ ਬੋਲਾਂਗੇ।
ਜੇ ਮਾੜੀ ਸੰਗਤ ਹੋਊਗੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ।
ਤੁਹਾਡੀ ਜ਼ਿੰਦਗੀ 'ਚ ਕੋਈ ਹੈਗਾ ਇਹੋ ਜਿਹਾ ਦੋਸਤ?
ਹਾਂਜੀ। ਮੇਰੀ ਇੱਕ ਫਰੈਂਡ ਆ, ਉਹ ਮੁੰਡਿਆਂ ਵਾਂਗੂ ਰਹਿੰਦੀ ਆ, ਮੇਰੇ ਵਾਂਗੂ ਰਹਿੰਦੀ ਆ ਸ਼ੁਰੂ ਤੋਂ।
ਠੀਕ ਹੈ।
ਸਾਨੂੰ ਅੱਜ ਹੋ ਚੱਲੇ ਆ, ਸਾਨੂੰ ਹੁਣ ਆਹ ਪਿਛਲੇ ਸਾਲ ਸਾਨੂੰ 19 ਸਾਲ ਹੋ ਗਏ ਇਕੱਠਿਆਂ ਨੂੰ। 21 ਸਾਲ ਦੀ ਮੇਰੀ ਉਮਰ ਆ, 19 ਸਾਲ ਸਾਨੂੰ ਇਕੱਠਿਆਂ ਨੂੰ ਹੋ ਗਏ। ਅਸੀਂ ਨਰਸਰੀ ਤੋਂ ਲੈ ਕੇ ਹੁਣ ਤੱਕ ਇਕੱਠੇ ਪੜ੍ਹੇ ਆ।
ਠੀਕ ਹੈ। ਤੇ ਤੁਹਾਡੇ ਘਰ ਕੋਲ ਹੀ ਰਹਿੰਦੇ ਆ?
ਨਹੀਂ, ਉਹ ਹੈਗੇ ਸਾਡੇ ਪਿੰਡ ਦੇ ਆ, ਪਰ ਉੱਦਾਂ ਸਾਡੇ ਘਰ ਦੂਰ ਦੂਰ ਆ। ਪਰ ਰਹਿੰਦੇ ਅਸੀਂ ਇਕੱਠੇ ਆ ਸਾਰਾ ਦਿਨ, ਜਦੋਂ ਫ੍ਰੀ ਹੋਈਏ ਉਦੋਂ ਜਮਾਂ ਇਕੱਠੇ ਹੁੰਦੇ ਹਾਂ ਅਸੀਂ।
ਦੂਰ ਦੂਰ ਹੈ। ਠੀਕ ਹੈ, ਹਜੇ ਤੱਕ ਮਤਲਬ
ਮੈਂ ਇੱਧਰ ਨਾਮ ਵੀ ਲਿਖਵਾਇਆ ਉਹਦਾ, ਜੋਤ ਬਾਈ Deep.
ਜੋਤ ਪਏ Deep ਹੈ, ਇੰਨਾ ਪਿਆਰ ਆ।
ਹਾਂਜੀ। ਬਹੁਤ ਜ਼ਿਆਦਾ ਜੀ।
ਤੇ ਅੱਗੇ ਤੁਹਾਨੂੰ ਲੱਗਦਾ?
ਮੈਂ ਜੋ ਵੀ ਆ ਸਿਰਫ ਉਹਦੇ ਕਰਕੇ ਆ, ਕਿਉਂਕਿ ਮੈਨੂੰ ਇੰਸਟਾ ਦਾ ਕੁਝ ਨਹੀਂ ਪਤਾ ਹੁੰਦਾ ਸੀ। ਉਹਦੇ ਕੋਲ ਫੋਨ ਹੁੰਦਾ ਸੀ, ਵੈਸੇ ਉਹ ਡਾਕਟਰ ਆ, ਡੈਂਟਿਸਟ ਆ, ਪਰ ਉਹਦੀ ਮਤਲਬ ਲਾਈਨ ਵੀ ਨਹੀਂ ਇਹ ਹੈਗੀ, ਪਰ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਆ।
ਹੂੰ। ਹੂੰ ਹੂੰ। ਇਹ ਵਾਲਪੇਪਰ ਲਾ ਰੱਖਿਆ ਸੀ ਉਹ ਕੁੜੀ ਦਾ?
ਹਾਂਜੀ ਹਾਂਜੀ ਹਾਂ।
ਅੱਛਾ, ਵਾਲਪੇਪਰ ਵੀ ਲਾ ਰੱਖਿਆ ਨਾਲ, ਬਾਹਲਾ ਹੀ ਪਿਆਰ ਆ ਫਿਰ ਤਾਂ।
ਹਾਂਜੀ। ਬਹੁਤ ਜ਼ਿਆਦਾ।
ਤੇ ਇਹ ਤੁਹਾਨੂੰ ਲੱਗਦਾ ਵੀ ਪਿਆਰ ਅੱਗੇ ਐਵੇਂ ਹੀ ਰਹੂਗਾ?
ਹਾਂਜੀ।
ਕਦੇ ਲੜਾਈ ਹੋਈ ਹੈ ਤੁਹਾਡੇ ਦੋਨਾਂ 'ਚ?
ਵਾਧੂ ਵਾਰੀ। ਪਰ ਅਸੀਂ ਫੈਮਲੀਆਂ ਨਾਲ ਵਰਤਦੇ ਆ ਨਾ, ਜਿੱਦਾਂ ਆਪਾਂ ਫੈਮਿਲੀ ਨਾਲ ਵਰਤਦੇ ਆ ਨਾ, ਫਿਰ ਇਹ ਆਪਣੀਆਂ ਲੜਾਈਆਂ ਮਾਇਨੇ ਨਹੀਂ ਰੱਖਦੀਆਂ।
ਹੂੰ ਹੂੰ। ਹੂੰ। ਭੈਣੇ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਹੁਣ ਆਪਾਂ ਸਮਾਪਤੀ ਕਰਨੀ ਹੈ, ਤੇ ਤੁਸੀਂ ਸਮਾਪਤੀ ਦੇ ਕੁਝ ਇਹੋ ਜਿਹੇ ਮਿੱਠੇ ਬੋਲ ਸੁਣਾਓ ਵੀ ਲੋਕਾਂ ਨੂੰ ਸੁਣ ਕੇ ਲੱਗੇ ਵੀ ਹਾਂ।
ਜੀ। ਜੀ। ਹੂੰ।
ਕਾਹਦਾ ਤੂੰ ਵਿਛੋੜਾ ਰੱਬਾ ਰਾਂਝਣੇ ਨਾ ਪਾਇਆ, ਸਾਰਾ ਇਲਜ਼ਾਮ ਲੋਕਾਂ ਚੂਰੀ ਜਿੰਮੇ ਲਾਇਆ, ਨਾਲੇ ਨਾਂ ਮੇਰਾ ਤੇ ਨਾਲੇ ਚੂਰੀ ਦਾ ਵੀ ਆਇਆ। ਚੰਗਾ ਕੀਤਾ ਨਾ ਪਵਾ ਕੇ ਸਾਡੀ ਦੂਰੀ, ਲੋਕਾਂ ਬਦਨਾਮ ਕਰਤੀ, ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ, ਲੋਕਾਂ ਬਦਨਾਮ ਕਰਤੀ, ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ, ਹੈ ਲੋਕਾਂ ਬਦਨਾਮ ਕਰਤੀ।
ਬਹੁਤ ਸੋਹਣਾ ਭੈਣੇ। ਮਤਲਬ ਤੁਹਾਡਾ ਫੇਵਰੇਟ ਸਿੰਗਰ ਕਿਹੜਾ?
ਮੈਨੂੰ ਵੈਸੇ ਸਾਰੇ ਹੀ ਪਸੰਦ ਆ ਸਿੰਗਰ ਤਾਂ, ਉੱਦਾਂ ਮੇਰੇ ਗੁਰੂ ਜੀ ਮੈਨੂੰ ਬਹੁਤ ਪਸੰਦ ਨੇ, ਉਸਤਾਦ ਰਾਂਝਣ ਅਲੀ ਜੀ।
ਨਹੀਂ, ਕੋਈ ਸਿੰਗਰ ਕੋਈ ਜਿਹੜਾ ਮਤਲਬ ਅੱਜ ਕੱਲ੍ਹ ਜਿਹੜੇ ਸਿੰਗਰ ਚੱਲਦੇ ਆ ਉਹਨਾਂ 'ਚ ਵੀ ਕੋਈ ਤੁਹਾਨੂੰ ਆਹ ਲੱਗਿਆ ਹੋਵੇ ਵੀ ਆਹ ਬਹੁਤ ਸੋਹਣਾ ਗਾਉਂਦੇ ਆ?
ਜੋਤੀ ਨੂਰਾਂ।
ਜੋਤੀ ਨੂਰਾਂ।
ਹਾਂਜੀ।
ਅੱਛਾ, ਤੇ ਕੋਈ ਇਹੋ ਜਿਹਾ ਆਪਣੇ ਕੀ ਨਾਮ ਤੁਹਾਨੂੰ Song ਜਿਹੜਾ ਤੁਹਾਨੂੰ ਲੱਗਿਆ ਹੋਵੇ ਆਹ ਆਲ ਟਾਈਮ ਤੁਹਾਡਾ ਫੇਵਰੇਟ ਆ?
ਮੈਨੂੰ ਸਾਰੇ Song ਹੀ ਪਸੰਦ ਆ ਜੀ।
ਨਹੀਂ, ਕੋਈ ਇੱਕ ਹੁੰਦਾ ਮਤਲਬ ਜਿਹੜਾ ਬੰਦਾ ਸਦਾਬਹਾਰ ਹੁੰਦਾ ਵੀ ਇਹ ਮਤਲਬ ਆਪਣੇ ਨੂੰ ਵਧੀਆ ਲੱਗਦਾ।
ਹਾਂਜੀ, ਮੈਨੂੰ ਇੱਕ ਮਤਲਬ ਸੂਫੀ Song ਬਹੁਤ ਬਹੁਤ ਜ਼ਿਆਦਾ ਪਸੰਦ ਆ।
ਸੁਣਾਓ ਫਿਰ ਦੋ ਸ਼ਬਦ।
ਹਾਂਜੀ।
ਧੂਮ ਤੇਰੇ ਦਰਬਾਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ, ਧੂਮ ਤੇਰੇ ਦਰਬਾਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ, ਤੂੰ ਨੇੜੇ ਤੇ ਰੱਬ ਵੀ ਨੇੜੇ ਸਾਈਆਂ ਇਹ ਗੱਲ ਸੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ।
ਬਹੁਤ ਸੋਹਣਾ, ਇਹ ਬਹੁਤ ਅਸੀਂ ਵੀ ਸੁਣਿਆ ਹੋਇਆ, ਬਹੁਤ ਮਸ਼ਹੂਰ ਆ ਇਹ।
ਹਾਂਜੀ। ਹਾਂਜੀ।
ਕੋਈ ਹੋਰ ਇੱਕ ਦਾ ਗਾਣਾ ਕੋਈ ਚੱਕਵਾਂ ਗਾਣਾ ਸੁਣਾ ਦਿਓ ਹੁਣ ਕੋਈ ਇੱਕ।
ਹੋ ਚੇਂਜ ਹੋ ਗਏ ਕੱਪੜੇ ਸੀ, ਚੇਂਜ ਹੋਈਆਂ ਗੱਲਾਂ ਕੁੜੇ, ਹੌਲੀ ਹੌਲੀ ਚੇਂਜ ਹੋ ਗਈ ਵਾਸ਼ਨਾ ਤੇਰੀ। ਸਾਰਿਆਂ ਦੇ ਹੱਥਾਂ ਵਿੱਚ ਘੁੰਮੀ ਜਾਵੇਂ ਬੇਗੀ, ਇਹ ਨਹੀਂ ਮਿਲਦੀ ਇਮੇਜ ਸੱਚੀ ਤਾਸ਼ਨਾ ਤੇਰੀ। ਚੁੱਪਚਾਪ ਪੈ ਗਏ ਅਸੀਂ ਆਪਣੇ ਰਾਹਾਂ ਨੂੰ ਕੁੜੇ, ਸ਼ੁਕਰ ਮਨਾ ਤੂੰ ਅਸੀਂ ਲੜੇ ਨਹੀਂ ਗਏ। ਥੋੜੇ ਥੋੜੇ ਹਿੰਟ ਤਾਂ ਦਿੱਤੇ ਸੀ ਅੱਖਾਂ ਨੇ, ਸਾਥੋਂ ਹੋ ਗਈ ਗਲਤੀ ਨਹੀਂ ਪੜੇ ਨਹੀਂ ਗਏ। ਛੱਡਣ ਦੇ ਹਿੰਟ ਤਾਂ ਦਿੱਤੇ ਸੀ ਅੱਖਾਂ ਨੇ, ਸਾਥੋਂ ਹੋ ਗਈ ਗਲਤੀ ਨਹੀਂ ਪੜੇ ਨਹੀਂ ਗਏ।
ਬਹੁਤ ਸੋਹਣਾ ਭੈਣੇ। ਤੇ ਚਲੋ ਭੈਣੇ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਰੱਬ ਤੁਹਾਡੀ ਆਵਾਜ਼ ਨੂੰ ਐਂ ਬੁਲੰਦ ਰੱਖੇ, ਐਂ ਤੁਸੀਂ ਸਟੇਜ ਸ਼ੋਅ ਲਾਉਂਦੇ ਰਹੋ ਤੇ ਰੇਟ ਤੁਸੀਂ 50,000 ਨੂੰ ਲੱਖ ਕਰੋ ਜਲਦੀ।
ਸ਼ੁਕਰੀਆ ਜੀ।
ਹਾਂਜੀ ਹਾਂਜੀ,
ਤੇ ਧੰਨਵਾਦ।
ਸ਼ੁਕਰੀਆ ਜੀ।